ਸਾਈਡ ਤੇ ਹੋ ਜੀ, ਸਾਈਡ ਤੇ ਮਾੜਾ ਜਿਹਾ ਸਾਈਡ ਤੇ ਹੋ ਜੀ। ਆ ਗਏ ਜੀ, ਆ ਗਿਆ, ਆ ਗਿਆ ਸਰਕਾਰ ਜੀ, ਆ ਗਿਆ।
ਸੰਗਤ ਨੂੰ ਦੇ ਦਿਓ।
ਹਾਂਜੀ, ਸੰਗਤਾਂ ਦੇ।
ਆਓ ਜੀ, ਆਓ, ਮੱਥਾ ਟੇਕੋ ਜੀ, ਮੱਥਾ ਟੇਕੋ।
ਟੇਕ ਲੈਣ ਦੇ ਮਾਈ ਨੂੰ ਮੱਥਾ, ਵਾਹਿਗੁਰੂ।
ਇਹ ਅੰਮ੍ਰਿਤਸਰ ਸਾਹਿਬ ਤੋਂ ਆਏ।
ਲਾਈਵ ਵੀ ਚਲਾ ਦਿਓ ਜੀ।
ਤੁਹਾਨੂੰ ਦੱਸ ਦਈਏ ਕਿ 21 ਅਗਸਤ ਜਿਹੜਾ ਲੱਗਾ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਅਤੇ ਨਮਸਕਾਰ ਕਰਨ ਦੇ ਲਈ ਪੂਰੇ ਸੰਗਰੂਰ ਦੀਆਂ ਜੇਕਰ ਸੜਕਾਂ ਦੀ ਗੱਲ ਕੀਤੀ ਜਾਵੇ।
ਉਹ ਵੀਰ ਜੀ, ਇੱਧਰ ਆ ਜਾ।
ਬਾਜੂ ਛੱਤ।
ਆਇਆ ਜੀ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀ ਕੁਰਬਾਨੀ ਕੱਲੀ ਆਪਣੇ ਲਈ ਜਾਂ ਆਪਣਿਆਂ ਲਈ ਨਹੀਂ ਸੀ, ਜਿਨ੍ਹਾਂ ਦੀ ਕੁਰਬਾਨੀ ਜਿਹੜੀ ਸੀ ਨਾ ਉਹ ਕੌਮ ਦੇ ਲਈ, ਦੂਜੀਆਂ ਕੌਮਾਂ ਦੇ ਲਈ ਸੀ, ਜਿਨ੍ਹਾਂ ਨੇ ਇਸ ਦੇਸ਼ ਨੂੰ ਬਚਾਉਣ ਦੇ ਲਈ, ਸਾਡੇ ਜਿਹੜੀ ਸੰਗਤ ਹੈ ਉਹਨੂੰ ਬਚਾਉਣ ਦੇ ਲਈ ਆਪਣੀ ਕੁਰਬਾਨੀ ਕੀਤੀ। ਅੱਜ ਦੇਸ਼ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਕੁਰਬਾਨੀਆਂ ਦੀ ਇਸ ਗੱਲ ਤੇ ਇੱਕ ਚਰਚਾ ਤੇ ਇਸ ਗੱਲ ਤੇ ਇੱਕ ਕਹੀਏ ਕਿ ਜਦ ਚਾਂਦਨੀ ਚੌਂਕ ਦੇ ਵਿੱਚ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਹੁੰਦਾ ਹੈ ਤਾਂ ਉੱਥੇ ਕਿਸੇ ਨੂੰ ਚਾਂਦਨੀ ਚੌਂਕ ਨੂੰ ਇਹ ਨਹੀਂ ਜਾਣਿਆ ਜਾਂਦਾ ਕਿ ਚਾਂਦਨੀ ਚੌਂਕ ਕਿਹਨੇ ਬਣਾਇਆ। ਚਾਂਦਨੀ ਚੌਂਕ ਇਸ ਕਰਕੇ ਜਾਣਿਆ ਜਾਂਦਾ ਕਿਉਂਕਿ ਉੱਥੇ ਸ਼ਹੀਦੀਆਂ ਹੋਈਆਂ। ਸੋ ਨੌਵੇਂ ਪਾਤਸ਼ਾਹ ਦੀ ਹਿੰਦ ਦੀ ਚਾਦਰ, ਜਿਨ੍ਹਾਂ ਕਰਕੇ ਅੱਜ ਹਿੰਦੁਸਤਾਨ ਆਬਾਦ ਹੈ, ਜਿਹਦੇ ਕਰਕੇ ਸੰਗਤ ਜੇ ਕਹੀਏ ਤੇ ਬਹੁਤ ਲੋਕਾਂ ਦੀ ਜਿਹੜੀ ਆਪਣੇ ਆਪਣੇ ਧਰਮ 'ਚ ਆਸਥਾ ਉਹ ਬਰਕਰਾਰ ਰਹੀ ਹੈ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਅੱਜ ਸ਼ਹੀਦੀ ਦਿਵਸ ਨੂੰ ਜਿਹੜਾ ਸਮਰਪਿਤ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਚੱਲਿਆ, ਗੁਰਦੁਆਰਾ ਧੋਪੜੀ ਸਾਹਿਬ ਤੋਂ ਚੱਲ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਪਰਾਲਾ ਸਦਕਾ ਜਿਹੜਾ ਇਹ ਅੱਜ ਸੰਗਰੂਰ ਵਿਖੇ ਕੱਲ ਰਾਤੀ ਤਕਰੀਬਨ 1:15 1:30 ਵਜੇ ਪਹੁੰਚਿਆ ਤੇ ਜਦੋਂ ਧਮਤਾਨ ਸਾਹਿਬ ਤੋਂ ਹੁੰਦੇ ਹੋਏ ਮੂਨਕਵਾਲ ਦੀ ਹੋ ਕੇ ਪਾਤੜਾਂ ਹੋ ਕੇ ਰਾਤ ਤਕਰੀਬਨ 11 ਵਜੇ ਤੱਕ ਜਿਹੜੀ ਉਸ ਪਾਤੜਾਂ ਵਾਲੀ ਸਾਈਡ ਤੇ ਸੀ ਨਗਰ ਕੀਰਤਨ, ਤੇ ਬਹੁਤ ਸਾਰਾ ਸੰਗਤ ਦਾ ਸਹਿਯੋਗ ਮਿਲਿਆ ਸੰਗਰੂਰ ਦੀ ਸੰਗਤ ਦਾ। ਤੇ ਅੱਜ ਸਵੇਰ ਦਾ ਗੁਰਦੁਆਰਾ ਨਾਨਕਾਣਾ ਸਾਹਿਬ ਤੋਂ ਤੁਸੀਂ ਤਕਰੀਬਨ 10 9:30 ਅੱਜ 2.25 ਘੰਟਿਆਂ ਸਿਰਫ ਆਹ 1.5 ਕਿਲੋਮੀਟਰ ਜਿਹੜਾ ਇਹ ਸਫ਼ਰ ਤੈਅ ਕੀਤਾ ਤੇ ਬਹੁਤ ਵੱਡਾ ਸੰਗਤ ਦਾ ਜਿਹੜਾ ਜੇ ਕਹੀਏ ਸੰਗਤ ਨਤਮਸਤਕ ਹੋ ਰਹੀ ਹੈ ਤੇ ਸੰਗਤ ਦਾ ਜਿਹੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਜਿਹੜੇ ਨਗਰ ਕੀਰਤਨ ਦਾ ਸਵਾਗਤ ਕਰ ਰਹੀ ਹੈ। ਅੱਜ ਪੁਨੀਆ ਸਾਹਿਬ, ਬੀਬੀ ਪੁਨੀਆ ਜਿਹੜੇ ਸਾਡੇ MCB ਨੇ, ਹੋਰ ਸਾਰੀ ਸੰਗਤ ਜਿਹੜੀ ਹੈ ਇਸ ਨਗਰ ਕੀਰਤਨ ਦੇ ਵਿੱਚ ਇੱਕ ਹੋਰ ਹੈ, ਇਹ ਕਿਸੇ ਇੱਕ ਕਿਸੇ ਪਾਰਟੀ ਦਾ ਜਾਂ ਕਿਸੇ ਇੱਕ ਬੰਦੇ ਦਾ ਜਾਂ ਇੱਕ ਇਨਸਾਨ ਦਾ ਨਹੀਂ ਹੈ, ਸਾਰੀ ਸੰਗਤ ਦਾ ਸਾਂਝਾ ਨਗਰ ਕੀਰਤਨ ਹੈ ਤੇ ਬੜੀ ਉਤਸ਼ਾਹ ਤੇ ਸ਼ਰਧਾ ਨਾਲ, ਬੜੇ ਚਾਅ ਨਾਲ ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਸਾਡੇ ਗੁਰੂਆਂ ਨੂੰ ਯਾਦ ਕਰਦੇ ਹੋਏ। ਤੇ ਇਹ ਵੀ ਕਲੀਅਰ ਹੈ ਕਿ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਗੁਰੂਆਂ ਦੀਆਂ ਸ਼ਹੀਦੀਆਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਕਦੇ ਅੱਗੇ ਨਹੀਂ ਵਧਦੀਆਂ। ਤੇ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਇੱਕ ਸੁਨੇਹਾ ਤੇ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਕਰਨ ਵਾਸਤੇ ਨਗਰ ਕੀਰਤਨ ਕੱਢੇ ਜਾਂਦੇ ਨੇ। ਬਹੁਤ ਬਹੁਤ ਸੰਗਤ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਫਤਿਹ।
ਕੱਲ ਰਾਤ ਤੋਂ ਹੀ, ਜਦੋਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਗਰ ਕੀਰਤਨ ਸੰਗਰੂਰ ਦੇ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ 'ਚ ਪ੍ਰਵੇਸ਼ ਹੋਇਆ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਆਸ਼ੀਰਵਾਦ ਗੁਰੂ ਮਹਾਰਾਜ ਦਾ ਰਾਤ ਤੋਂ ਹੀ ਲਿੱਤਾ ਔਰ ਅੱਜ ਸਵੇਰ ਤੋਂ ਹੀ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਚਾਲੂ ਹੋਇਆ। ਸੰਗਤਾਂ ਨੇ ਅੱਡ ਅੱਡ ਜਗ੍ਹਾ ਦੇ ਉੱਪਰ ਸਵਾਗਤ ਕੀਤਾ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ, ਆਪਣੇ ਬੱਚਿਆਂ ਦੇ ਚੰਗੀ ਤਰੱਕੀ ਵਾਸਤੇ, ਆਪਣੇ ਕਾਰੋਬਾਰ ਦੀ ਤਰੱਕੀ ਵਾਸਤੇ ਅਰਦਾਸਾਂ ਲਾਈਆਂ। ਗੁਰੂ ਮਹਾਰਾਜ ਦੀ ਅਰਦਾਸ ਹੋਈ ਔਰ ਅੱਜ ਸੰਗਰੂਰ ਦੇ ਸਾਰੇ ਇਲਾਕੇ ਦੇ ਵਿੱਚ ਲੋਕ ਆਸ਼ੀਰਵਾਦ ਲੈਣ ਦੇ ਵਾਸਤੇ ਸੜਕਾਂ ਦੇ ਉੱਪਰ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਹਨ ਔਰ ਆਸ਼ੀਰਵਾਦ ਲੈ ਰਹੇ।